ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਇਹ ਜੋ ਆਪਣੀ ਕਲਾਸ ਹੈ, ਹਰ ਸ਼ੁੱਕਰਵਾਰ ਸਵੇਰ 10 ਵਜੇ ਅਪਲੋਡ ਹੋਇਆ ਕਰੇਗੀ। ਇਸ ਕਲਾਸ ਦੇ ਵਿੱਚ ਆਪਾਂ ਇੱਕ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਿਆ ਕਰਾਂਗੇ, ਜਿਹੜਾ ਕਿ ਤੁਹਾਡੇ ਹਰ ਇੱਕ ਕੰਪੀਟੀਟਿਵ ਐਗਜ਼ਾਮ ਦੇ ਲਈ ਬਹੁਤ ਜ਼ਰੂਰੀ ਹੈ। ਅੱਜ ਦਾ ਜੋ ਆਪਣਾ ਟੌਪਿਕ ਹੈ, ਉਹ ਹੈ Champaran satyagrah, ਜਿਹੜਾ ਕਿ ਗਾਂਧੀ ਜੀ ਦੁਆਰਾ ਕੀਤਾ ਗਿਆ। ਇਸ ਸੱਤਿਆਗ੍ਰਹਿ ਬਾਰੇ ਹਰ ਇੱਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੁੰਦਾ ਹੈ, ਤਾਂ ਇਸ ਸੱਤਿਆਗ੍ਰਹਿ ਨੂੰ ਅੱਜ ਆਪਾਂ ਡਿਟੇਲ ਦੇ ਵਿੱਚ ਜਾਣਾਂਗੇ। ਤਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਟੌਪਿਕ। ਐਂਡ ਤੱਕ ਬਣੇ ਰਹੋ, ਕਿਉਂਕਿ ਬਹੁਤ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਇਹਦੇ ਵਿੱਚੋਂ ਮਿਲਣ ਵਾਲੀ ਹੈ। Mahatma Gandhi ਜੀ ਬਾਰੇ ਤੁਹਾਨੂੰ ਥੋੜਾ ਪਤਾ ਹੋਣਾ ਚਾਹੀਦਾ ਹੈ। Mahatma Gandhi ਜੀ ਇੱਕ ਵਕੀਲ ਸੀ। 1893 ਦੇ ਵਿੱਚ ਇਹ ਭਾਰਤ ਦੇ ਵਿੱਚੋਂ ਸਾਊਥ ਅਫਰੀਕਾ ਗਏ ਸੀ ਇੱਕ ਲੀਗਲ ਕੇਸ ਲੜਨ ਦੇ ਲਈ। ਉਸ ਤੋਂ ਬਾਅਦ 9 ਜਨਵਰੀ 1915 ਨੂੰ Mahatma Gandhi ਜੀ ਭਾਰਤ ਆਏ ਸੀ। 9 ਜਨਵਰੀ ਨੂੰ ਆਪਾਂ NRI ਡੇ ਦੇ ਤੌਰ ਤੇ ਮਨਾਉਂਦੇ ਹਾਂ, ਪ੍ਰਵਾਸੀ ਭਾਰਤੀ ਦਿਵਸ। ਕਿਉਂ ਮਨਾਉਂਦੇ ਆ? ਕਿਉਂਕਿ 9 ਜਨਵਰੀ 1915 ਨੂੰ Mahatma Gandhi ਭਾਰਤ ਆਏ ਸੀ। ਭਾਰਤ ਆਉਣ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਸੱਤਿਆਗ੍ਰਹਿ ਨੇ, ਉਹ ਕੰਟੀਨਿਊ ਰੱਖੇ। ਇਹਨਾਂ ਦਾ ਪਹਿਲਾ ਸੱਤਿਆਗ੍ਰਹਿ ਸੀ Champaran satyagrah, ਜਿਹਦੇ ਬਾਰੇ ਆਪਾਂ ਅੱਜ ਡਿਸਕਸ ਕਰਾਂਗੇ। ਤਾਂ ਸਟਾਰਟ ਕਰਦੇ ਹਾਂ। ਇਹਦੀ ਐਗਜ਼ੈਕਟ ਡੇਟ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। 10 ਅਪ੍ਰੈਲ 1917 ਨੂੰ ਇਹ ਸੱਤਿਆਗ੍ਰਹਿ ਸ਼ੁਰੂ ਹੋਇਆ ਸੀ। Mahatma Gandhi ਦਾ ਇਹ ਪਹਿਲਾ ਸੱਤਿਆਗ੍ਰਹਿ ਹੈ। ਇਹ ਕੁਐਸਚਨ ਬਹੁਤ ਵਾਰੀ ਆਇਆ ਕਿ Mahatma Gandhi ਜੀ ਦਾ ਪਹਿਲਾ ਸੱਤਿਆਗ੍ਰਹਿ ਕਿਹੜਾ ਸੀ? ਤਾਂ Champaran satyagrah Mahatma Gandhi ਜੀ ਦਾ ਪਹਿਲਾ ਸੱਤਿਆਗ੍ਰਹਿ ਸੀ। ਅਗਲਾ ਆਪਣਾ ਜਿਹੜਾ ਪੁਆਇੰਟ ਹੈ, ਤੀਨ ਕਠੀਆ ਅਤੇ ਨੀਲ ਸੱਤਿਆਗ੍ਰਹਿ। ਤੀਨ ਕਠੀਆ ਦਾ ਕੀ ਮਤਲਬ ਹੈ? ਇਹ ਜਿਹੜੀ ਕਠੀਆ, ਇਹ ਇੱਕ ਟਰਮ ਹੈ, ਇਹ ਯੂਜ਼ ਹੁੰਦੀ ਹੈ ਭੂਮੀ ਦੀ ਪੈਮਾਇਸ਼ ਦੇ ਲਈ। ਭਾਰਤ ਤੋਂ ਇਲਾਵਾ ਨੇਪਾਲ ਤੇ ਬੰਗਲਾਦੇਸ਼ ਦੇ ਵਿੱਚ ਵੀ ਕਠੀਆ ਟਰਮ ਯੂਜ਼ ਕੀਤੀ ਜਾਂਦੀ ਹੈ। ਤੇ ਨੀਲ ਸੱਤਿਆਗ੍ਰਹਿ ਨੂੰ ਕਿਉਂ ਕਿਹਾ ਜਾਂਦਾ ਹੈ? ਨੀਲ ਸੱਤਿਆਗ੍ਰਹਿ ਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਅੰਗਰੇਜ਼ਾਂ ਨੇ ਧੱਕੇ ਨਾਲ ਨੀਲ ਦੀ ਖੇਤੀ ਕਰਨ ਦੇ ਲਈ ਕਿਸਾਨਾਂ ਨੂੰ ਕਿਹਾ ਸੀ। ਉਹ ਉਸ ਟਾਈਮ ਦੇ ਵਿੱਚ ਜੇ ਆਪਾਂ ਦੇਖੀਏ, ਭੁੱਖਮਰੀ ਸੀ ਜਿਹੜੀ, ਉਹ ਬਹੁਤ ਜ਼ਿਆਦਾ ਸੀ। ਤਾਂ ਅਨਾਜ ਉਗਾਉਣ ਤੋਂ ਇਲਾਵਾ ਅੰਗਰੇਜ਼ਾਂ ਨੇ ਇਹ ਕਿਹਾ ਸੀ ਕਿ ਤੁਸੀਂ ਨੀਲ ਦੀ ਖੇਤੀ ਕਰੋ। ਜੇ ਤੁਹਾਡੇ ਕੋਲੇ 20 ਕਠੀਆ ਜ਼ਮੀਨ ਹੈ, ਤਾਂ 20 ਦੇ ਵਿੱਚੋਂ 3 ਕਠੀਆ ਦੇ ਉੱਤੇ ਨੀਲ ਦੀ ਖੇਤੀ ਕਰਨੀ ਜ਼ਰੂਰੀ ਹੈ। ਤਾਂ ਤਾਂ ਕਰਕੇ ਇਹਨੂੰ ਤੀਨ ਕਠੀਆ ਸੱਤਿਆਗ੍ਰਹਿ ਵੀ ਕਿਹਾ ਜਾਂਦਾ, ਨੀਲ ਸੱਤਿਆਗ੍ਰਹਿ ਦੇ ਨਾਮ ਨਾਲ ਵੀ ਇਹਨੂੰ ਜਾਣਿਆ ਜਾਂਦਾ ਹੈ। ਮਤਲਬ ਕਿ ਭੂਮੀ ਦੇ ਤੀਜੇ ਹਿੱਸੇ ਦੇ ਉੱਤੇ ਤੁਹਾਨੂੰ ਨੀਲ ਦੀ ਖੇਤੀ ਕਰਨੀ ਜ਼ਰੂਰੀ ਹੈ। ਜਿੱਥੇ ਵੀ ਨੀਲ ਇੱਕ ਵਾਰ ਬੀਜਿਆ ਜਾਂਦਾ ਸੀ, ਉਸ ਤੋਂ ਬਾਅਦ ਉਹ ਜ਼ਮੀਨ ਸੀ ਜਿਹੜੀ, ਉਹ ਬੰਜਰ ਹੋ ਜਾਂਦੀ ਸੀ। ਤਾਂ ਕਰਕੇ ਕਿਸਾਨਾਂ ਨੂੰ ਇਹਦੇ ਵਿਰੁੱਧ ਖੜਾ ਹੋਣਾ ਪਿਆ।
ਤੇ ਇਹ ਜਿਹੜਾ ਸੱਤਿਆਗ੍ਰਹਿ ਹੈ, ਇਹ ਗਾਂਧੀ ਜੀ ਦੁਆਰਾ ਕੀਤਾ ਗਿਆ। ਗਾਂਧੀ ਜੀ ਦਾ ਇਹ ਰਿਕਾਰਡ ਸੀ, ਜੋ ਵੀ ਸੱਤਿਆਗ੍ਰਹਿ ਉਹਨਾਂ ਨੇ ਕੀਤਾ, ਉਹਦੇ ਵਿੱਚ ਉਹ ਸਕਸੈਸਫੁਲ ਰਹੇ ਨੇ। ਤਾਂ 3/20 ਭਾਗ ਤੇ ਨੀਲ ਦੀ ਖੇਤੀ ਜ਼ਰੂਰੀ, ਇਹਦਾ ਮਤਲਬ ਇਹ ਹੈ, ਇਹ ਕਠੀਆ ਦੇ ਵਿੱਚ ਜ਼ਮੀਨ ਨੂੰ ਮਿਣਿਆ ਜਾਂਦਾ ਸੀ, ਯਾਨੀ ਕਿ ਇਹਦੀ ਪੈਮਾਇਸ਼ ਕੀਤੀ ਜਾਂਦੀ ਸੀ। ਜੇ ਤੁਹਾਡੇ ਕੋਲੇ 20 ਕਠੀਆ ਜ਼ਮੀਨ ਹੈ, ਤਾਂ ਉਹਦੇ ਵਿੱਚੋਂ 3 ਕਠੀਆ ਦੇ ਉੱਤੇ ਤੁਸੀਂ ਨੀਲ ਦੀ ਖੇਤੀ ਕਰਨੀ ਤੁਹਾਡੇ ਲਈ ਜ਼ਰੂਰੀ ਹੈ। Mahatma Gandhi ਨੂੰ ਰਾਜਕੁਮਾਰ ਸ਼ੁਕਲਾ ਨੇ ਚੰਪਾਰਨ, ਬਿਹਾਰ ਵਿਖੇ ਬੁਲਾਇਆ। ਤਾਂ ਚੰਪਾਰਨ ਇੱਕ ਜ਼ਿਲ੍ਹਾ ਹੈ ਬਿਹਾਰ ਦਾ, ਠੀਕ ਹੈ ਜੀ, ਜਿਹਦੇ ਨਾਮ ਨਾਲ ਇਹਨੂੰ ਜਾਣਿਆ ਜਾਂਦਾ ਹੈ Champaran satyagrah. ਤਾਂ ਇਹ ਬਹੁਤ ਵਾਰ ਪੁੱਛਿਆ ਗਿਆ ਕਿ ਇਨਵਾਈਟ ਕਿਹਨੇ ਕੀਤਾ ਸੀ? ਤਾਂ ਇੱਕ ਉੱਥੋਂ ਦਾ ਕਿਸਾਨ ਸੀ ਰਾਜਕੁਮਾਰ ਸ਼ੁਕਲਾ, ਜੋ ਗਾਂਧੀ ਜੀ ਕੋਲ ਗਿਆ ਸੀ ਕਿ ਸਾਡੇ ਬਿਹਾਰ ਦੇ ਵਿੱਚ ਅੰਗਰੇਜ਼ਾਂ ਨੇ ਨੀਲ ਦੀ ਖੇਤੀ ਸਾਡੇ ਤੋਂ ਜ਼ਬਰਦਸਤੀ ਕਰਵਾਈ ਜਾਂਦੀ ਹੈ ਤੇ ਤੁਸੀਂ ਇਹ ਸੱਤਿਆਗ੍ਰਹਿ ਨੂੰ ਲਾਂਚ ਕਰੋ। ਤੇ Mahatma Gandhi ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ ਉਹ ਉਹਨਾਂ ਟਾਈਮਾਂ ਦੇ ਵਿੱਚ, ਠੀਕ ਹੈ ਜੀ। ਜਦੋਂ Mahatma Gandhi ਆਪਣੇ ਇੰਡੀਆ ਦੇ ਵਿੱਚ ਆਏ ਨੇ, ਤਾਂ Mahatma Gandhi ਜੀ ਦੇ ਫਾਲੋਅਰ ਬਹੁਤ ਜ਼ਿਆਦਾ ਸੀ। Mahatma Gandhi ਜੀ ਲਖਨਊ ਵਿਖੇ 1916 ਦਾ ਜਿਹੜਾ ਕਾਂਗਰਸ ਦਾ ਸੈਸ਼ਨ ਹੋ ਰਿਹਾ ਸੀ, ਕਿਉਂਕਿ ਸਾਈਡ ਬਾਏ ਸਾਈਡ ਜਿਹੜੇ ਕਾਂਗਰਸ ਦੇ ਸੈਸ਼ਨ ਵੀ ਚੱਲ ਰਹੇ ਸੀ, ਤਾਂ 1916 ਦਾ ਜਿਹੜਾ ਕਾਂਗਰਸ ਸੈਸ਼ਨ ਹੈ, ਇਹਦਾ ਪ੍ਰੈਜ਼ੀਡੈਂਟ ਕੌਣ ਸੀ, ਪ੍ਰਧਾਨ ਏਸੀ ਮਜ਼ੂਮਦਾਰ। ਤੇ Mahatma Gandhi ਇਸ ਸੈਸ਼ਨ ਨੂੰ ਅਟੈਂਡ ਕਰ ਰਹੇ ਸੀ ਤੇ ਜਿਹੜਾ ਰਾਜਕੁਮਾਰ ਸ਼ੁਕਲਾ ਇਹਨਾਂ ਨੂੰ ਮਿਲਿਆ, ਉਹ ਇਸੇ ਸੈਸ਼ਨ ਦੇ ਵਿੱਚ ਹੀ ਮਿਲਿਆ, ਯਾਨੀ ਕਿ ਲਖਨਊ ਦੇ ਵਿਖੇ ਰਾਜਕੁਮਾਰ ਸ਼ੁਕਲਾ ਦੀ ਮੁਲਾਕਾਤ ਹੋਈ ਸੀ ਗਾਂਧੀ ਜੀ ਦੇ ਨਾਲ। ਇੱਥੇ ਰਾਜਕੁਮਾਰ ਸ਼ੁਕਲਾ ਨੇ ਗਾਂਧੀ ਜੀ ਨੂੰ ਇਨਵਾਈਟ ਕੀਤਾ ਸੀ। ਅਗਲਾ ਆਪਣਾ ਜਿਹੜਾ ਪੁਆਇੰਟ ਹੈ, ਪਹਿਲਾ ਸਿਵਲ ਡਿਸਓਬੀਡੀਐਂਸ ਮੂਵਮੈਂਟ। ਇਹ ਵੀ ਤੁਹਾਨੂੰ ਪੁੱਛਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚੋਂ ਗਾਂਧੀ ਜੀ ਦਾ ਕਿਹੜਾ ਅੰਦੋਲਨ ਹੈ ਜਿਹਨੂੰ ਪਹਿਲਾ ਸਿਵਲ ਡਿਸਓਬੀਡੀਐਂਸ ਮੂਵਮੈਂਟ ਵੀ ਕਿਹਾ ਜਾਂਦਾ ਹੈ? ਤਾਂ ਉਹ Champaran satyagrah ਹੈ। ਬਹੁਤ ਇੰਪੋਰਟੈਂਟ ਹੈ, ਪੁੱਛਿਆ ਜਾਂਦਾ ਹੈ ਵਾਰ-ਵਾਰ। ਅਗਲਾ ਤੁਹਾਨੂੰ ਜਿਹੜੀ ਇਹਦੀ ਡਿਟੇਲ ਹੈ, ਉਹ ਇਹ ਪਤਾ ਹੋਣੀ ਚਾਹੀਦੀ ਹੈ ਕਿ Mahatma Gandhi ਜੀ ਇਹਦੇ ਵਿੱਚ ਇਕੱਲੇ ਨਹੀਂ ਸੀ। Mahatma Gandhi ਜੀ ਦਾ ਸਾਥ ਬਹੁਤ ਉੱਘੀਆਂ ਪਰਸਨੈਲਿਟੀਆਂ ਦੁਆਰਾ ਦਿੱਤਾ ਗਿਆ ਸੀ। Mahatma Gandhi ਜੀ ਦੇ ਨਾਲ ਜਿਹੜੇ ਬੰਦੇ ਸੀ, ਬ੍ਰਜ ਕਿਸ਼ੋਰ ਪ੍ਰਸਾਦ, ਡਾਕਟਰ ਰਜਿੰਦਰ ਪ੍ਰਸਾਦ, ਜਿਹੜੇ ਕਿ ਆਪਣੇ ਪਹਿਲੇ ਪ੍ਰੈਜ਼ੀਡੈਂਟ ਸੀ, ਅਨੁਰਾਗ ਨਾਰਾਇਣ ਸਿਨਹਾ, ਰਾਮਨ ਵਮੀ ਪ੍ਰਸਾਦ, ਮਜ਼ਹਰ ਉਲ ਹਕ, ਜੇਵੀ ਕ੍ਰਿਪਲਾਨੀ ਤੇ ਬਾਬੂ ਗਿਆ ਪ੍ਰਸਾਦ ਸਿੰਘ। ਤਾਂ ਇਹ ਬੰਦਿਆਂ ਨੇ Mahatma Gandhi ਜੀ ਦਾ ਸਾਥ ਦਿੱਤਾ ਸੀ ਇਸ ਸੱਤਿਆਗ੍ਰਹਿ ਦੇ ਵਿੱਚ। ਤੇ ਲਾਸਟ ਜਿਹੜਾ ਆਪਣਾ ਪੁਆਇੰਟ ਹੈ, Mahatma Gandhi ਇਸ ਅੰਦੋਲਨ ਵਿੱਚ ਸਫਲ ਰਹੇ। ਤਾਂ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ Mahatma Gandhi ਜੀ ਦਾ ਇਹ ਅੰਦੋਲਨ ਸਕਸੈਸਫੁਲ ਰਿਹਾ ਸੀ। ਕਿਸਾਨਾਂ ਦੇ ਹੱਕ ਦਿਵਾਉਣ ਦੇ ਵਿੱਚ Mahatma Gandhi ਜੀ ਉਹਨਾਂ ਦੇ ਨਾਲ ਖੜੇ ਸੀ ਤੇ ਇਹਦੇ ਵਿੱਚ ਸਫਲ ਰਹੇ ਸੀ।
ਤਾਂ ਇਹ ਸੀ ਆਪਣਾ ਅੱਜ ਦਾ ਟੌਪਿਕ ਚੰਪਾਰਨ ਸੱਤਿਆਗ੍ਰਹਿ। ਚੰਪਾਰਨ ਸੱਤਿਆਗ੍ਰਹਿ ਦੇ ਜਿਹੜੇ ਮੇਨ ਪੁਆਇੰਟ ਨੇ, ਉਹ ਤੁਹਾਨੂੰ ਇਹ ਪਤਾ ਹੋਣੇ ਚਾਹੀਦੇ ਨੇ। ਇਹ ਸਾਰੇ ਪੁਆਇੰਟ ਤੁਸੀਂ ਨੋਟ ਕਰ ਲੈਣੇ ਨੇ। ਇਸੇ ਤਰੀਕੇ ਨਾਲ ਆਪਣੀ ਇੱਕ ਸ਼ਾਰਟ ਵੀਡੀਓ ਅਪਲੋਡ ਹੋਇਆ ਕਰੇਗੀ, ਜਿਵੇਂ ਕਿ ਇਹ ਆਪਾਂ ਅਪਲੋਡ ਕੀਤੀ ਹੈ। ਇਹਦੇ ਵਿੱਚ ਆਪਾਂ ਮੇਨ ਪੁਆਇੰਟ ਤੁਹਾਨੂੰ ਸਮਝਾਇਆ ਕਰਾਂਗੇ ਤੇ ਇਹ ਤੁਸੀਂ ਨੋਟ ਕਰ ਲੈਣੀ ਹੈ, ਬਹੁਤ ਇੰਪੋਰਟੈਂਟ ਹੈ। ਤਾਂ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।